ਉਹ ਤਾਂ ਪੱਗ ਲਾਹੁਣੇ ਵਾਲੇ ਤੇ ਸਾਰੇ ਇੱਕ ਦੂਏ ਦੀ। ਬੁੱਢੇ ਦਲ 'ਚ ਵੀ ਪੱਗ ਲਾਹੁਣੇ ਵਾਲੇ ਸੀ, ਬਾਅਦ 'ਚ ਰਹਿ ਗਏ ਸੰਤਾਂ ਸੰਤ ਵੇਲੇ। ਗੋਲੀਆਂ ਕਾਹਦੇ ਚੱਲਦੀਆਂ ਨੇ ਹੁਣ? ਕਾਹਦੇ ਗੋਲੀਆਂ ਚੱਲਦੀਆਂ ਨੇ? ਇੱਕ ਦੂਏ ਦੀ ਪੱਗ ਲਾਹੁਣ ਵਾਲੀ ਉਹ ਗੱਲ, ਜਿੱਥੇ ਮਾਇਆ ਆ ਗਈ ਉੱਥੇ ਪੱਗਾਂ ਲਹਿਣਗੀਆਂ, ਜਿੱਥੇ ਮਾਇਆ ਆ ਗਈ ਉੱਥੇ ਪੱਗਾਂ ਲੈਣੀਆਂ ਨੇ, ਹੋਰ ਕੀ ਹੋਣੀ? ਮਿਸਲਾਂ 'ਚ ਕੀ ਹੋਇਆ ਸੀ? ਪੱਗਾਂ ਹੀ ਲਾਉਂਦੇ ਤੇ ਇੱਕ ਦੂਏ ਦੀ। ਅਕਾਲੀ ਕੀ ਪੱਗਾਂ ਕਾਹਤੇ ਲਾਉਂਦੇ ਨੇ? ਮਾਇਆ ਖਾਤਰ। ਇਹ ਸੱਚ ਹੈ। ਸੱਚ ਹੁਣ ਸਭ ਨੂੰ ਕਹਿਣਾ ਪਊ, ਦੱਸਣਾ ਪਊ, ਹਸ਼ਰ ਕੁਝ ਵੀ ਹੋਵੇ। ਹਕੀਕਤ ਇਹਨਾਂ ਨੂੰ ਸ਼ੀਸ਼ਾ ਦਿਖਾ ਦੇਣਾ ਵੀ ਆਹ ਸ਼ੀਸ਼ਾ ਭਾਈ ਤੁਹਾਡਾ, ਰੌਲਾ ਨਾ ਪਾਓ, ਸ਼ੀਸ਼ਾ ਆਇਆ ਤੁਹਾਡੀ ਆਪਣੀ ਕਰਨੀ ਭਰ ਰਹੇ ਹੋ ਤੁਸੀਂ ਸਿੱਖ। ਏਕਾ ਹੋ ਜੂ, ਤੁਹਾਡੀ ਏਕਤਾ ਹੋ ਜੂਗੀ। ਅੰਦਰ ਤਾਂ ਝਾਕੋ ਤੁਹਾਡੇ ਕੀ ਹੈ? Sikhi ਦਾ ਅੰਸ਼ ਨਹੀਂ ਕਿਸੇ ਦੇ ਅੰਦਰ, ਏਕਤਾ ਭਾਲਦੇ ਨੇ। ਹਾਂ, ਡਾਕਾ ਬਾਹਰ ਨੂੰ ਡਾਕੂ ਇਕੱਠੇ ਹੋ ਜਾਂਦੇ ਹੁੰਦੇ, ਧੜੇ ਚਾਹੇ ਕਈ ਹੋਣ, ਵੀ ਫਿਰ ਵੱਢ ਲਾਂਗੇ ਆਪਾਂ। ਸ਼ਿਕਾਰੀ ਸ਼ਿਕਾਰ ਖੇਡਦੇ ਨੇ, ਕਈ ਪਿੰਡਾਂ ਦੇ ਇਕੱਠੇ ਹੋ ਜਾਂਦੇ ਨੇ, ਸ਼ਿਕਾਰ ਮਰ ਜਾਂਦਾ, ਹਿੱਸੇ ਪਾ ਲੈਂਦੇ ਨੇ। ਏਕਤਾ ਥੋੜੀ ਹੁੰਦੀ ਆ ਉਹਨੂੰ ਏਕਤਾ ਨਹੀਂ ਕਹਿੰਦੇ। ਕਈ ਵਾਰ ਏਕਤਾ ਕਰਾਈ ਅਕਾਲ ਤਖਤ ਨੇ, ਕਿੱਥੇ ਗਈ ਏਕਤਾ ਇਹਨਾਂ ਦੀ? ਸਹੁੰ ਖਾ ਕੇ ਤਾਂ ਮੁੱਕਰ ਜਾਂਦੇ ਨੇ ਅਕਾਲ ਤਖਤ ਤੇ। ਇਹਨਾਂ ਨੂੰ ਦਿੱਤਾ ਹੈ ਸਭ ਕੁਝ, ਸਿਆਸਤ ਇਹਨਾਂ ਨੂੰ ਦਿੱਤੀ ਹੋਈ ਹੈ, ਕਰੋ ਕਰੀ ਜਾਓ, ਰੌਲਾ ਪਾਈ ਜਾਓ।
ਚਛਰਾਸੁਰ ਮਾਰਨ ਪਤਿਤ ਉਧਾਰਨ ਨਰਕ ਨਿਵਾਰਨ ਗੂੜ ਗਤੇ।
ਚਛਰਾਸੁਰ, ਚਛਰਾਸੁਰ ਜਿਹਨੂੰ ਕਿਹਾ ਆ ਕੌਣ ਸੀ?
ਮਾਰਨ।
ਚਕਸ਼ੂ ਕਹਿੰਦੇ ਨੇ ਅੱਖ ਨੂੰ, ਅੱਖ। ਚਛਰਾਸੁਰ ਉਹ ਹੈ ਜਿਹੜਾ ਅੱਖਾਂ ਦੀ ਘੂਰ ਨਾਲੇ ਬਣਾ ਲਵੇ ਕਿਸੇ ਨੂੰ। ਦੇਖਿਆ ਬੜੇ ਬੜੇ ਬਦਮਾਸ਼ ਅੱਖਾਂ ਦੀ ਘੂਰ ਨਾਲ ਕਿਵੇਂ ਬਾਜ਼ਾਰਾਂ ਦੇ ਵਿੱਚ ਵਸੂਲੀ ਕਰਦੇ ਨੇ, ਦੇਖੇ ਨੇ? ਉਹ ਚਛਰਾਸੁਰ ਨੇ ਸਾਰੇ। ਐਵੇਂ ਇਹਨਾਂ 'ਚ ਵੀ ਹੁੰਦਾ ਸਾਧਾਂ 'ਚ, ਦੂਏ ਨੂੰ ਝਾਕ ਕੇ ਡਰਾ ਦੇਣਾ ਵੀ ਅਸੀਂ ਬਹੁਤ ਉਹ ਆ। ਇਹ ਚਛਰਾਸੁਰ ਕਹਿੰਦੇ ਨੇ ਉਹਨੂੰ। ਹੁਣ ਇਹ ਲਫ਼ਜ਼ਾਂ ਦੇ ਅਰਥ ਦੱਸਣੇ ਨੇ ਕੀ ਨੇ, ਪਰ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਨਾ, ਉਹ ਨਹੀਂ ਡਰਦੇ ਹੁੰਦੇ ਕਿਸੇ ਤੇ। ਜਿਹੜਾ ਇਹਨਾਂ ਤੋਂ ਨਾ ਡਰੇ ਉਹਨੂੰ ਫਿਰ ਮੱਥਾ ਟੇਕ ਦਿੰਦੇ ਨੇ। ਇਹ ਵੀ ਗੱਲ ਹੈ। ਸਾਡੀ ਤਾਂ ਪੜ੍ਹਾਈ ਸਾਰੀ ਪੜ੍ਹੀ ਹੋਈ ਹੈ, ਧੁਰ ਸਹੀ ਵੀ ਕੀ ਗੱਲ ਹੈ ਧਰਮ ਦੀ। ਜਿਹਨੇ ਪੜ੍ਹਾਈ ਪੜ੍ਹੀ ਉਹਨੂੰ ਇਹਨਾਂ ਗੱਲਾਂ ਦਾ ਪਤਾ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ। ਬੜੇ ਬੜੇ ਜਿੰਨੇ ਵੀ ਸੰਤ ਅੱਜ ਸਹੀ ਮਿਲੇ ਨੇ ਮੈਨੂੰ ਇਹਨਾਂ ਦੇ ਹਿੰਦੂਆਂ ਦੇ, ਖਾਲਸੇ ਨੂੰ ਨਹੀਂ ਇਹ ਕੰਮ, Khalsa ਨਹੀਂ ਏਦਾਂ ਕਰਦਾ। ਭੈ ਕਾਹੂ ਕੋ ਦੇ ਦੇਣਾ ਨਾ ਭੈ ਮਾਨਤਾ। ਸਾਡੇ ਇਹ ਹੈ ਵੀ ਇੱਕ ਦੂਏ ਨੂੰ ਫਤਿਹ ਬੁਲਾਉਣੀ ਹੈ ਪਹਿਲਾਂ, ਜਿਹੜਾ ਪਹਿਲਾਂ ਬੁਲਾਵੇ ਉਹ ਠੀਕ ਹੈ। ਸੰਤ ਦੇਖ ਕੇ ਕੁਛ ਚਿਰ ਝਾਕਦੇ ਨੇ, ਫਿਰ ਐਂ ਜਦ ਨਹੀਂ ਵੀ ਬੋਲਦੇ। ਇੱਕ ਵਾਰ ਝਾਕਦੇ ਨੇ ਉਹ,
ਅੱਛਾ ਸੁਰ।
ਹਾਂ, ਉਹ ਦੱਸਿਆ ਨਾ ਮੈਂ, ਉਹ ਜਿਹੜਾ ਬੁਲੰਦਸ਼ਹਿਰ ਵਾਲਾ ਜਿਹੜਾ ਰਾਤ ਨੂੰ ਮੇਰੇ ਨਾਲ ਚਰਚਾ ਕਰਦਾ ਸੀ, ਉਹ ਇੱਕ ਇਹ ਚਚਰਾ ਸੁਰ ਦੇ ਇਹ ਜਿਹੜੇ ਹੁੰਦੇ ਨੇ, ਇੱਕ ਸਿੱਧੀ ਹੁੰਦੀ ਐ, ਅੱਖਾਂ ਮੀਚ ਕੇ ਬੈਠੇ ਰਹਿੰਦੇ ਨੀਵੀਂ ਪਾ ਕੇ, ਇੱਕ ਜੋਤ ਇੱਕ ਅੱਖ ਦੇ ਵਿੱਚ ਲਾਈਟ ਇਕੱਠੀ ਕਰ ਲੈਂਦੇ ਨੇ। ਇੱਕ ਅੱਖ 'ਚ, ਇੱਕ 'ਚ ਹੁੰਦੀ ਹੈ, ਦੋਹਾਂ 'ਚ ਨਹੀਂ ਹੁੰਦੀ ਉਹਨਾਂ ਤੇ। ਜਦੋਂ ਅੱਖ ਖੋਲਦੇ ਨੇ ਤੁਹਾਡੇ ਵੱਲ ਨੂੰ, ਤੁਹਾਡੇ ਤੀਰ ਆਉਂਦਾ ਇੱਕ ਅੱਖ 'ਚੋਂ ਲਾਈਟ ਦਾ ਇੱਕਦਮ।
ਹਿਪਟੋਨਾਈਜ਼ ਵੀ ਕਹਿੰਦੇ।
ਨਹੀਂ, ਉਹ ਹੋਰ ਗੱਲ ਹੈ।
ਰੋਸ਼ਨੀ ਦੀ ਕਿਰਨ ਵਾਂਗ।
ਰੋਸ਼ਨ ਦੀ ਕਿਰਨ ਇਕੱਠੀ ਕਰਕੇ ਤੀਰ ਵਾਂਗੂ ਆਉਂਦਾ, ਆਦਮੀ ਡਰ ਜਾਂਦਾ ਉਹ ਤੇ। ਉਹ ਤੀਰ ਮਾਰਦਾ ਸੀ ਏਦਾਂ।